ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits Collections ਤੇ। ਫਸਟ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਔਰਗੈਂਜ਼ਾ ਦੀ ਆਏਗੀ ਸ਼ਰਟ, ਟੈਬੀ ਦਾ ਬਾਟਮ ਆਏਗਾ, ਦੁਪੱਟਾ ਨਾਲ ਬਹੁਤ ਪਿਆਰਾ ਹੈ, ਬਾਟਮ ਪਲੇਨ ਆਏਗਾ। ਇਹ ਚਾਰ ਰੰਗਾਂ ਦੇ ਵਿੱਚ ਸੂਟ ਆਣਗੇ। ਸਤਾਰਾਂ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਆਣਗੇ। ਗਲਾਸ ਔਰਗੈਂਜ਼ਾ ਦੀ ਸ਼ਰਟ ਹੈ। ਸਿੰਗਲ ਕਲਰ ਦੇ ਵਿੱਚ ਪਿਓਰ ਵਿਸਕੋਸ ਔਰਗੈਂਜ਼ਾ ਦੇ ਪ੍ਰਿੰਟਡ ਹੈਂਡ ਵਰਕ ਵਾਲੀ ਕਲੈਕਸ਼ਨ ਆਈ ਹੈ। ਦੁਪੱਟਾ ਪਿਓਰ ਦਾ ਆਏਗਾ, ਫੁੱਲ ਪਿਓਰ ਦਾ। ਤੇਈ ਸੌ ਪੰਜਾਹ ਰੁਪਏ ਰੇਟ ਹੈ ਇਹਨਾਂ ਦਾ। ਸਤਾਰਾਂ ਸੌ ਦੇ ਵਿੱਚ ਗਲਾਸ ਔਰਗੈਂਜ਼ਾ ਦੀ ਕਲੈਕਸ਼ਨ ਆਈ ਹੈ। Designer shirt, designer dupatta, designer bottom, chiffon ਦਾ ਦੁਪੱਟਾ ਆਏਗਾ, ਸੈਂਟੂਨ ਦਾ ਬਾਟਮ ਆਏਗਾ। ਰੇਟ ਸਤਾਰਾਂ ਸੌ ਰੁਪਏ ਹੈ। ਮਜੰਟਾ ਟੋਨ ਦੇ ਵਿੱਚ ਗੰਗਾ ਸਟਾਈਲ ਸੂਟ ਹੈ, ਡਿਜ਼ਾਈਨਰ ਸ਼ਰਟ ਆਈ ਹੈ, ਡਿਜ਼ਾਈਨਰ ਦੁਪੱਟਾ ਆਇਆ, ਸ਼ੈਂਟੂਨ ਦਾ ਬਾਟਮ ਆਇਆ। ਰੇਟ ਤੇਈ ਸੌ ਪੰਜਾਹ ਰੁਪਏ ਹੈ। ਪਿਓਰ ਔਰਗੈਂਜ਼ਾ ਦੀ ਸ਼ਰਟ ਆਈ ਹੈ, ਨਾਲ ਮਿਰਰ ਵਰਕ ਹੋਇਆ, ਡਿਜ਼ਾਈਨਰ ਦੁਪੱਟਾ ਆਇਆ, ਸ਼ੰਟੂਨ ਦਾ ਬਾਟਮ ਆਇਆ। ਸੋਲਾਂ ਸੌ ਰੁਪਏ ਰੇਟ ਹੈ। ਰੰਗ ਇਹਦੇ ਵਿੱਚ ਚਾਰ ਨੇ। ਇੱਕੀ ਸੌ ਦੇ ਵਿੱਚ ਸਿੰਗਲ ਕਲਰ ਗਲਾਸ ਔਰਗੈਂਜ਼ਾ। ਅੱਜ ਕੱਲ੍ਹ ਔਰਗੈਂਜ਼ਾ ਟ੍ਰੈਂਡ ਵਿੱਚ ਹੈ, ਇਸ ਲਈ ਔਰਗੈਂਜ਼ਾ ਦੀਆਂ ਕਾਫੀ ਕਲੈਕਸ਼ਨਾਂ ਆ ਰਹੀਆਂ ਨੇ ਤੇ ਮੈਂ ਇੱਥੇ ਐਡ ਵੀ ਕਰ ਦਿੱਤੀਆਂ ਨੇ ਔਰਗੈਂਜ਼ਾ ਦੀਆਂ ਕਲੈਕਸ਼ਨਾਂ। ਪੰਜ ਮੀਟਰ ਦਾ ਪਿਓਰ ਵਿਚਿੱਤਰਾ ਸ਼ਿਮਰ ਸਿਲਕ ਦੇ ਵਿੱਚ ਸੂਟ ਆਇਆ, ਫੈਂਸੀ ਥ੍ਰੈਡ ਵਰਕ ਹੋਇਆ। ਦੁਪੱਟਾ ਜਿਹੜਾ ਪਿਓਰ ਸਿਮਰ ਦਾ ਮਿਲੇਗਾ, ਇਹਦੇ ਵਿੱਚ ਸਰਵੋਕਸੀ ਵਰਕ ਹੋਇਆ ਹੈ। ਛੇ ਸੌ ਅੱਸੀ ਰੁਪਏ ਰੇਟ ਹੈ ਇਹਨਾਂ ਦਾ। ਚਾਕਲੇਟ ਕਾਟਨ ਦੇ ਵਿੱਚ ਫੈਂਸੀ ਥ੍ਰੈਡ ਵਰਕ ਤੇ ਹੈਂਡ ਵਰਕ ਨਾਲ ਕਲੈਕਸ਼ਨ ਆਈ ਹੈ। ਚਾਕਲੇਟ ਕਾਟਨ ਦਾ ਬਾਟਮ ਹੈ, ਪਿਓਰ ਮਸਲੀਨ ਦਾ ਫੋਰ ਸਾਈਡ ਵਾਲਾ ਦੁਪੱਟਾ ਹੈ। ਬਾਰਾਂ ਸੌ ਰੁਪਏ ਦਾ ਰੇਟ ਹੈ। ਬਾਈ ਸੌ ਦੇ ਵਿੱਚ ਪਿਓਰ ਔਰਗੈਂਜ਼ਾ ਦੀ ਕਲੈਕਸ਼ਨ ਆਈ ਹੈ, ਹੈਂਡ ਵਰਕ ਵਾਲੀ ਹੈ। ਦੁਪੱਟਾ ਫੁੱਲ ਪਿਓਰ ਦਾ ਆਏਗਾ, ਬਾਟਮ ਸ਼ੰਟੂਨ ਦਾ ਆਏਗਾ ਢਾਈ ਮੀਟਰ ਦਾ। ਰੇਟ ਇਹਦਾ ਜਿਹੜਾ ਹੈ ਬਾਈ ਸੌ ਰੁਪਏ ਹੈ। ਰੰਗ ਇਹਦੇ ਵਿੱਚ ਜਿਹੜੇ ਚਾਰ ਹੈਗੇ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟ ਜਿੰਨੇ ਵੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਔਰਗੈਂਜ਼ਾ ਦਾ ਸੂਟ ਆਇਆ ਇਹ ਵੀ, ਮਸਲੀਨ ਦਾ ਬਾਟਮ ਹੈ, ਔਰਗੈਂਜ਼ਾ ਦਾ ਕਢਾਈ ਵਾਲਾ ਦੁਪੱਟਾ ਹੈ। ਚੌਦਾਂ ਸੌ ਪੰਜਾਹ ਰੁਪਏ ਰੇਟ ਹੈ। ਜੇ ਸ਼ਰਟ ਰਿਓਨ ਕਾਟਨ ਦੀ ਵੱਡੇ ਪਰ ਦੀ ਦੋ ਮੀਟਰ ਦੀ, ਬਾਟਮ ਪਲੇਨ ਕਾਟਨ ਦਾ, ਕੈਮਰਿਕ ਕਾਟਨ ਵਿੱਚ ਢਾਈ ਮੀਟਰ ਦਾ ਦੁਪੱਟਾ ਮਸਲੀਨ ਦਾ ਆਇਆ। ਰੇਟ ਛੇ ਸੌ ਤੀਹ ਰੁਪਏ ਆ। ਰੰਗ ਇਹਦੇ ਵਿੱਚ ਬਾਈ ਤੇਈ ਹੈਗੇ ਨੇ। ਸਾਰੇ ਸੂਟ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਵੀ ਜਾਣਕਾਰੀ ਚਾਹੁੰਦੇ ਤਾਂ ਉਹਦੇ ਲਈ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਆ।
ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ। ਰੇਟ ਮੈਂ ਸਭ ਦਾ ਦੱਸ ਦਿੱਤਾ। ਬਾਕੀ ਅਗਰ ਕਿਸੇ ਸੂਟ ਨੂੰ ਲੈ ਕੇ ਤੁਹਾਨੂੰ ਕੋਈ ਕਨਫਿਊਜ਼ਨ ਹੈ ਤਾਂ ਤੁਸੀਂ ਉਹਦੇ ਲਈ ਮੈਨੂੰ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਜਿਸ ਵੀ ਸੂਟ ਦੇ ਬਾਰੇ ਵੀ ਤੁਸੀਂ ਜੋ ਵੀ ਜਾਣਕਾਰੀ ਪੁੱਛੋਗੇ, ਉਹ ਤੁਹਾਨੂੰ ਮਿਲ ਜਾਏਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.